ਸਾਰੇ Kabaddi ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਆ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Update Kabaddi ਦੇ ਉੱਪਰ। ਤੇ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤਾਂ ਦੋਸਤੋ, ਅੱਜ ਗੱਲ ਕਰਨ ਲੱਗੇ ਹਾਂ ਇੱਕ ਹੋਰ ਵੱਡੇ ਕਬੱਡੀ ਕੱਪ ਬਾਰੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਬੱਡੀ ਕੱਪ 1 ਫਰਵਰੀ। ਦੋਸਤੋ, ਪਿਛਲੀ ਵਾਰ ਵੀ ਬਹੁਤ ਟੌਪ ਦਾ ਕਬੱਡੀ ਕੱਪ ਹੋਇਆ ਸੀ ਅਤੇ ਇਸ ਵਾਰ ਵੀ ਪੂਰੇ ਟੌਪ ਟੌਪ ਦੇ ਇਨਾਮ ਰੱਖੇ ਗਏ ਆ। ਤਾਂ ਜੋ ਦੋਸਤੋ, ਕਰਦੇ ਹਾਂ ਇਸ ਵੀਡੀਓ ਵਿੱਚ ਇਸ ਕੱਪ ਬਾਰੇ ਗੱਲ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਬੱਡੀ ਕੱਪ 1 ਫਰਵਰੀ 2025 ਨੂੰ ਸੰਗਰੂਰ ਜ਼ਿਲ੍ਹੇ ਦੇ ਪਿੰਡ ਸਿਹਾਲ ਵਿਖੇ ਹੋਣ ਜਾ ਰਿਹਾ, ਜਿੱਥੇ ਕਿ ਦੋਸਤੋ ਕਬੱਡੀ ਓਪਨ ਦੀਆਂ 8 ਚੋਟੀ ਦੀਆਂ ਕਲੱਬਾਂ ਦੇ ਮੁਕਾਬਲੇ ਕਰਵਾਏ ਜਾਣਗੇ। ਅਤੇ ਦੋਸਤੋ, ਜਿਸ ਦਾ ਪਹਿਲਾ ਇਨਾਮ ਹੈਗਾ ਗਾ 2,25,000 ਰੁਪਏ ਅਤੇ ਦੋਸਤੋ ਸੈਕੰਡ ਇਨਾਮ ਹੈਗਾ 1,75,000 ਰੁਪਏ। ਤੇ ਹੁਣ ਗੱਲ ਕਰਦੇ ਹਾਂ ਦੋਸਤੋ ਬੈਸਟਾਂ ਬਾਰੇ। ਤਾਂ ਦੋਸਤੋ, ਇੱਥੇ ਬੈਸਟਾਂ ਦੇ ਲਈ ਵੀ ਬਹੁਤ ਵੱਡੇ ਇਨਾਮ ਰੱਖੇ ਗਏ ਹਨ। ਦੋਸਤੋ, ਇੱਥੇ ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਅਤੇ ਤੁਹਾਨੂੰ ਦੱਸ ਦਈਏ ਇਸ ਕਬੱਡੀ ਕੱਪ ਦੀ ਇਹ ਵੀ ਖਾਸ ਗੱਲ ਹੈ, ਇੱਥੇ ਸੈਮੀਫਾਈਨਲ ਦੇ ਵਿੱਚ ਵੀ ਬੈਸਟ ਰੇਡਰ ਜਾਫੀ ਕੱਢੇ ਜਾਣਗੇ ਅਤੇ ਦੋਨਾਂ ਦਾ ਸਨਮਾਨ ਦੋਸਤੋ ਮੋਟਰਸਾਈਕਲ, ਪਲਟੀਨਾ ਮੋਟਰਸਾਈਕਲਾਂ ਦੇ ਨਾਲ ਹੋਵੇਗਾ। ਤਾਂ ਦੋਸਤੋ, ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ ਕਬੱਡੀ ਕੱਪ, ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਕਰ ਦਿਓ ਅਤੇ ਜੇਕਰ ਆਪਣੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ।